ਦੇਖੋ ਜੀ, ਹਰ ਪਾਰਟੀਆਂ ਨੇ ਆਪੋ ਆਪਣਾ ਉਮੀਦਵਾਰ ਉਤਾਰਨਾ। ਸੋ ਲੋਕ ਨੇ ਫਤਵਾ ਦੇਣਾ, ਸੰਗਤ ਨੇ ਫਤਵਾ ਦੇਣਾ। ਲੋਕਤੰਤਰ ਰਾਜ ਹੈ, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਆ। ਇਹ ਅਸਲ ਦੇ ਵਿੱਚ ਲੋਕਾਂ ਨੇ ਪਹਿਲਾਂ ਪਰਖ ਲਿਆ ਜੀ ਸਾਰਿਆਂ ਨੂੰ, ਕਾਂਗਰਸ ਵੀ ਵੇਖ ਲਈ ਹੈ, ਬੀਜੇਪੀ ਵੀ ਵੇਖ ਲਈ ਹੈ। ਸੋ ਹੁਣ ਲੋਕ ਜਿਹੜੇ ਨੇ ਇੱਥੋਂ ਦਾ ਸਿਨੈਰੀਓ ਚੇਂਜ ਕਰਨ ਜਾ ਰਹੇ ਨੇ ਔਰ ਵਾਕਿਆ ਹੀ ਜਿਹੜਾ ਰਿਜ਼ਲਟ ਹੈ, ਇਹ ਵੀ ਇੱਕ ਕਰਿਸ਼ਮਾ ਹੀ ਹੋਊਗਾ ਜੀ।
ਅੱਜ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਚੰਡੀਗੜ੍ਹੋਂ ਆ ਰਹੇ ਨੇ, ਮੁਕੇਰੀਆਂ ਤੋਂ ਲੈ ਕੇ ਉਹਨਾਂ ਦੇ ਘਰ ਤੱਕ ਜਿਹੜਾ ਕਾਂਗਰਸ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ।
ਦੇਖੋ ਜੀ, ਰੋਡ ਸ਼ੋਅ ਕਰਨੇ ਜਾਂ ਕਰਾਉਣੇ ਜਾਂ ਵੱਡੀਆਂ ਰੈਲੀਆਂ ਕਰਾਉਣੀਆਂ ਕੋਈ ਵੱਡੀ ਗੱਲ ਨਹੀਂ ਹੁੰਦੀ। ਇਹ ਤੇ ਹਰ ਇੱਕ ਪਾਰਟੀ ਹੈ, ਉਹਨਾਂ ਨੇ ਕਰਨਾ ਵੀ ਆ। ਪਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਲੋਕਾਂ ਦੇ ਵਿੱਚ ਜਾ ਰਿਹਾ। ਮੈਂ ਇਹਨਾਂ ਦੇ ਵਿੱਚ ਇਸ ਕਰਕੇ ਆ, ਮੈਂ ਇਹਨਾਂ ਨੂੰ ਇਹ ਨਹੀਂ ਸ਼ੋਅ ਕਰਨਾ ਚਾਹੁੰਦਾ ਵੀ ਮੈਂ ਪਤਾ ਨਹੀਂ ਕੀ ਲੀਡਰ ਆ, ਕਿਉਂਕਿ ਆਮ ਘਰ ਚ ਉੱਠੇ ਆ। ਸਾਡਾ ਕਿਹੜਾ ਬਾਪ ਮੰਤਰੀ ਸੀ, ਸਾਡੇ ਕਿਹੜਾ ਬਾਪ ਐਮਐਲਏ ਸੀ, ਆਮ ਘਰਾਂ ਚ ਉੱਠ ਕੇ ਆਏ ਆ। ਇਹਨਾਂ ਨੇ ਰਾਜ ਭਾਗ ਦਿੱਤਾ ਹੈ। ਹੁਣ ਇਹਨਾਂ ਦੀ ਸੇਵਾ ਚ ਆਏ ਆ। ਅੱਗੇ ਬਟਾਲੇ ਦੀ ਜ਼ਿੰਮੇਵਾਰੀ ਦਿੱਤੀ ਸੀ, ਉੱਥੇ ਰਾਤ ਦਿਨ ਸੇਵਾ ਕੀਤੀ ਆ। ਜੇ ਹੁਣ ਜ਼ਿੰਮੇਵਾਰੀ ਵੱਧਦੀ ਹੈ, ਅੱਗੇ ਇੱਕ ਹਲਕਾ ਸੀ, ਹੁਣ ਨੌ ਹੋ ਜਾਣਗੇ। ਉਸ ਜ਼ਿੰਮੇਵਾਰੀ ਨੂੰ ਆਪਾਂ ਤਨਦੇਹੀ ਨਾਲ ਨਿਭਾਵਾਂਗੇ ਔਰ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਾਂਗੇ ਜੀ।
ਸਰ, ਆਜ਼ਾਦੀ ਤੋਂ ਬਾਅਦ ਤੋਂ ਹੁਣ ਤੱਕ ਜਿਹੜਾ ਆ ਮਾਝੇ ਜ਼ੋਨ ਦੇ ਨਾਲ ਵਿਤਕਰਾ ਕੀਤਾ ਗਿਆ, ਸਿਆਸੀ ਲੀਡਰਾਂ ਦੀ ਅਣਗੌਲੀ ਦਾ।
ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਮਾਝੇ ਨਾਲ ਨਹੀਂ, ਗੁਰਦਾਸਪੁਰ ਨਾਲ ਵਿਤਕਰਾ ਕੀਤਾ ਗਿਆ, ਕਿਉਂਕਿ ਸਾਡੇ ਲੋਕਾਂ ਨੇ ਤੇ ਐਮਪੀ ਕਾਂਗਰਸੀ ਵੀ ਬਣਾਇਆ, ਸਾਡੇ ਲੋਕਾਂ ਨੇ ਤੇ ਐਮਪੀ ਬੀਜੇਪੀ ਦਾ ਵੀ ਬਣਾਇਆ, ਅਕਾਲੀ ਦਲ ਦਾ ਵੀ ਬਣਾਇਆ। ਪਰ ਗੱਲ ਇਹਨਾਂ ਦੀ ਇਹ ਬਣਦੀ ਸੀ ਵੀ ਉੱਥੇ ਆਵਾਜ਼ ਕੌਣ ਚੁੱਕਦਾ, ਉੱਥੇ ਸਾਡੇ ਹੱਕਾਂ ਦੀ ਗੱਲ ਕੌਣ ਕਰਦਾ। ਇਹ ਤੇ ਜਿੰਨੇ ਜਿੰਨੇ ਜਿਤਾਏ ਸਾਰੇ ਸੌਂ ਕੇ ਆ ਜਾਂਦੇ ਰਹੇ। ਮੈਂ ਪੁੱਛਣਾ ਚਾਹੁੰਦਾ, 10 ਸਾਲ ਬੀਜੇਪੀ ਦੀ ਸਰਕਾਰ ਰਹੀ ਆ, 5 ਸਾਲ ਸੰਨੀ ਦਿਓਲ ਰਿਹਾ, ਇੱਕ ਕੰਮ ਗਿਣਾ ਦਿਓ ਜਿਹੜਾ ਕੀਤਾ ਹੋਵੇ, ਇੱਕ ਕੰਮ ਗਿਣਾ ਦਿਓ। ਔਰ ਅਫਸੋਸ ਹੈ, ਲੋਕ ਹੁਣ ਭਲੀ ਭਾਂਤ ਜਾਣ ਚੁੱਕੇ ਨੇ। ਅੱਗੇ ਵੋਟਾਂ ਪੈਂਦੀਆਂ ਸੀ ਜਾਤ ਪਾਤ ਦੇ ਨਾਂ ਨੂੰ, ਧਰਮ ਦੇ ਨਾਂ ਨੂੰ, ਪੰਥ ਦੇ ਨਾਂ ਨੂੰ। ਅਸੀਂ ਜਾਤ ਪਾਤ, ਧਰਮ ਦਾ, ਪੰਥ ਦਾ ਸਤਿਕਾਰ ਕਰਦੇ ਹਾਂ ਸਾਰੇ, ਪਰ ਜਿਹੜੀ ਸਿਆਸਤ ਹੈ, ਹੁਣ ਜੇ ਪਿੰਡ ਦਾ ਸਰਪੰਚ ਕੰਮ ਹੀ ਨਾ ਕਰੂ ਤੇ ਫਿਰ ਲੋਕ ਵੋਟਾਂ ਪਾਉਣਗੇ ਉਹਨੂੰ? ਜੇ ਐਮਐਲਏ ਕੰਮ ਹੀ ਨਾ ਕਰੂ, ਵਿਕਾਸ ਹੀ ਨਾ ਕਰੂ, ਲੋਕ ਵੋਟਾਂ ਪਾਉਣਗੇ ਉਹਨੂੰ? ਜੇ ਐਮਪੀ ਕੰਮ ਹੀ ਨਾ ਕਰੇ, ਆਵਾਜ਼ ਹੀ ਨਾ ਚੁੱਕੇ, ਕਰੋਨਾ ਚੱਲਿਆ, ਇੰਨੇ ਲੋਕ ਵਿਚਾਰੇ ਸਾਡੇ ਮਰ ਗਏ, ਹੜ੍ਹ ਆ ਗਏ ਪਾਣੀ ਦੇ, ਸਾਡੇ ਵਾਸਤੇ ਹਾਅ ਦਾ ਨਾਅਰਾ ਨਹੀਂ ਮਾਰਿਆ ਕਿਸੇ ਬੀਜੇਪੀ ਵਾਲੇ ਨੇ, ਫਿਰ ਲੋਕ ਵੋਟਾਂ ਪਾਉਣਗੇ? ਲੋਕ ਵੋਟਾਂ ਪਾਉਂਦੇ ਨੇ ਕੰਮ ਨੂੰ। ਔਰ ਮੈਂ ਸਦਾ ਰਿਣੀ ਆ, ਕਿਉਂਕਿ ਅਸੀਂ ਮਿਹਨਤ ਕਰਕੇ ਅੱਗੇ ਆਏ ਆ, ਮਿਹਨਤ ਕਰਕੇ ਮੈਂ ਰਿਣੀ ਆ। ਔਰ ਮੈਂ ਇਹੋ ਆਸ ਕਰਦਾ, ਹੁਣ ਲੀਡਰਾਂ ਦਾ, ਐਕਟਰਾਂ ਦਾ ਦੌਰ ਗਿਆ, ਹੁਣ ਆਮ ਲੋਕਾਂ ਦਾ ਦੌਰ ਹੈ।
ਉਮੀਦਵਾਰ ਸਾਰੇ ਮੈਦਾਨ ਦੇ ਵਿੱਚ ਹੈਗੇ, ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ?
ਇਹ ਮੁਕਾਬਲਾ ਜੀ, ਜਦੋਂ ਸੰਗਤ ਲੜਦੀ ਹੋਵੇ, ਲੋਕ ਲੜਦੇ ਹੋਣ, ਫਿਰ ਉਹ ਮੁਕਾਬਲਾ ਰਹਿਣ ਨਹੀਂ ਦਿੰਦੇ ਹੁੰਦੇ। ਇਹ ਲੋਕਾਂ ਤੇ ਡਿਪੈਂਡ ਆ। ਬੀਜੇਪੀ ਵਾਲੇ ਕਹੀ ਜਾਂਦੇ ਆ ਸਾਡਾ ਮੁਕਾਬਲਾ ਝਾੜੂ ਨਾਲ ਵਾ, ਅਕਾਲੀ ਦਲ ਵਾਲੇ ਕਹੀ ਜਾਂਦੇ ਸਾਡਾ ਮੁਕਾਬਲਾ ਝਾੜੂ ਨਾਲ ਵਾ, ਕਾਂਗਰਸ ਵੀ ਕਹੀ ਜਾਂਦੀ ਹੈ ਸਾਡਾ ਮੁਕਾਬਲਾ ਝਾੜੂ ਨਾਲ ਵਾ। ਅਸੀਂ ਕਿਸੇ ਦਾ ਮੁਕਾਬਲਾ, ਆਪਾਂ ਤੇ ਕਿਸੇ ਨਾਲ ਕਹਿੰਦੇ ਨਹੀਂ ਮੁਕਾਬਲਾ, ਅਸੀਂ ਤੇ ਕਹਿੰਦੇ ਆ ਵੀ ਲੋਕਾਂ ਦੀ ਲੜਾਈ ਹੈ, ਉਹ ਲੜ ਰਹੇ ਆ। ਇਹਨਾਂ ਦੀ ਆਵਾਜ਼ ਬਣ ਕੇ ਦਿੱਲੀ ਪਹੁੰਚਣਾ ਚਾਹੁੰਦੇ ਆ। ਜੇ ਬਣਾਉਣਗੇ ਤੇ ਉੱਥੇ ਫਤਵਾ ਜਿਹੜਾ ਵਾ, ਇਹਨਾਂ ਦੀ ਆਵਾਜ਼ ਬਣ ਕੇ ਜ਼ਰੂਰ ਇਹਨਾਂ ਦੀ ਆਵਾਜ਼ ਚੁੱਕਾਂਗੇ ਉੱਥੇ।